ਵਿਸਤਾਰ ਨਾਲ ਦੱਸਿਆ, ਸਰਕਾਰ ਇੱਕ ਡਰਾਮਾ ਕਰ ਰਹੀ ਆ ਯੁੱਧ ਨਸ਼ਿਆਂ ਵਿਰੁੱਧ। ਜਿਵੇਂ ਅਮਿਤੋਜ ਨੇ ਦੱਸਿਆ ਕਿ ਤਿੰਨ ਵੱਡੇ ਅਧਿਕਾਰੀਆਂ ਦੀਆਂ ਰਿਪੋਰਟਾਂ ਕਿਉਂ ਨਹੀਂ ਜਨਤਕ ਕੀਤੀਆਂ ਜਾ ਰਹੀਆਂ। ਇਹਨਾਂ ਦਾ ਇੱਕ AIG ਹੁੰਦਾ ਸੀ ਰਾਜਜੀਤ, ਇੱਕ ਸ਼ਾਇਦ ਇੰਸਪੈਕਟਰ ਸੀ ਇੰਦਰਜੀਤ, ਕਿ ਉਹਨਾਂ ਦੇ ਘਰ ਢਾਹ ਤੇ ਬੁਲਡੋਜ਼ਰ ਚੱਲ ਗਿਆ, ਉਹ ਬੰਦੇ ਫੜੇ ਤੱਕ ਨਹੀਂ ਗਏ। ਐਡੇ ਐਡੇ ਬੰਦੇ ਸ਼ਾਮਲ ਨੇ, ਵੱਡੇ ਵੱਡੇ ਪੁਲਿਸ ਦੇ ਅਧਿਕਾਰੀ, IPS ਸ਼ਾਮਲ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇੱਥੇ ਗਰੀਬ ਮਾਤੜ ਦਾ ਘਰ ਢਾਹ ਦਿੰਦੇ ਆ। ਉਹ ਇੱਕ ਡਰਾਮਾ ਲੋਕਾਂ ਦੇ ਮੀਡੀਆ 'ਚ ਕ੍ਰੀਏਟ ਕਰਦੇ। ਦੇਖੋ ਜੀ, ਬਹੁਤ ਵੱਡੀ ਕਾਰਵਾਈ ਕਰ ਰਹੀ ਹੈ ਸਰਕਾਰ। ਤੁਹਾਡੇ ਸਾਹਮਣੇ ਮੈਂ ਉਦਾਹਰਨ ਬੈਠਾ, ਤੁਸੀਂ ਬਠਿੰਡੇ ਤੋਂ, ਮੈਂ ਵੀ ਬਠਿੰਡੇ ਦਾ, ਆਪਾਂ ਜਾਣਦੇ ਇੱਕ ਦੂਜੇ ਨੂੰ। ਕੀ ਮੈਂ ਨਸ਼ਾ ਖਾਣ ਵਾਲਾ, ਪੀਣ ਵਾਲਾ ਜਾਂ ਮੈਂ ਵੇਚਣ ਵਾਲਾ? ਤਰਨ ਤਾਰਨ ਦੇ ਵਿੱਚ ਮੇਰੇ ਤੇ ਵੀ 2 ਸਾਲ ਪਹਿਲਾਂ ਚਿੱਟਾ ਵੇਚਣ ਦਾ ਪਰਚਾ ਦਿੱਤਾ ਹੋਇਆ, ਹਾਲੇ ਵੀ ਉਵੇਂ ਪਿਆ। ਇਹ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੂੰਬਾ, ਇਹਨਾਂ ਬਾਰੇ ਜਾਣਦੇ ਹੋ। ਏਸੀਆਂ ਵਾਲੀ ਬੀਬੀ ਮਸ਼ਹੂਰ ਹੋਈ ਸੀਗੀ, ਮੋਗੇ ਵਾਲੀ MLA, ਜਿਹੜੀ ਹਸਪਤਾਲ ਦੇ ਵਿੱਚੋਂ ਏਸੀ ਲਾਹ ਕੇ ਆਪਦੇ ਘਰੇ ਲੈ ਗਈ ਸੀ। ਤੇ ਇਹ ਖੁਲਾਸੇ ਇਹਨਾਂ ਨੇ ਕੀਤੇ ਸੀਗੇ ਉਦੋਂ, ਉਦੋਂ ਦੇ ਇਹ ਟਾਰਗੇਟ ਤੇ ਨੇ। ਤੇ ਹੁਣ ਇਹਨਾਂ ਦੇ ਉੱਤੇ ਲਿਆ ਕੇ NDPS act ਦੇ ਨਾਲ ਤੇ ਪਾਸਕੋ ਐਕਟ ਲਾ ਕੇ ਇਹ ਦੋ ਬੰਦੇ ਆ, ਸੁਖਦੀਪ ਸਿੰਘ ਭੰਮ ਤੇ ਮਹਿੰਦਰਪਾਲ ਸਿੰਘ ਲੂੰਬਾ।
ਇਹ ਪਹਿਲਾਂ ਵੀ DC ਨਾਲ ਪੰਗਾ ਪਿਆ, ਉਹ ਵੀ ਦੱਸ ਦਿਓ।
ਇਹ ਸਾਰੀਆਂ ਰਿਪੋਰਟਾਂ, ਖਬਰਾਂ, ਇਹਨਾਂ ਦੀ ਨਸ਼ਾ ਛੁਡਾਊ ਕਮੇਟੀ ਬਣੀ ਹੋਈ ਹੈ, ਲਗਾਤਾਰ ਨਸ਼ਿਆਂ ਦੇ ਖਿਲਾਫ ਗੱਲ ਕਰ ਰਹੇ ਹੈ। ਇਹਨਾਂ ਨੇ ਗੁਰਚਰਨ ਸਿੰਘ ਦੇ ਖਿਲਾਫ ਇੱਕ DGP ਕੋਲੇ ਸ਼ਿਕਾਇਤ ਦਰਜ ਕਰਾਈ ਸੀ ਕਿ ਵੀ ਇਹ ਗੁਰਚਰਨ ਸਿੰਘ ਵੱਡਾ ਸਮਗਲਰ ਆ, ਇੰਨੇ NDPS ਦੇ ਮੁਕੱਦਮੇ ਦਰਜ ਹੈ, ਇਹਦੀ ਕਾਰਵਾਈ ਕਿਤੇ ਕੀਤੀ ਜਾਵੇ। ਉਹ ਘੁੰਮ ਘੁਮਾ ਕੇ SP headquarter ਨੇ ਬਾਲ ਕ੍ਰਿਸ਼ਨ ਸਿੰਗਲਾ, ਅੱਜ ਕੱਲ੍ਹ ਮੋਗੇ ਲੱਗੇ ਹੋਏ ਆ, ਉਹਨਾਂ ਕੋਲੇ ਆਉਂਦੀ ਹੈ। ਉਹ ਇਹਨਾਂ ਨੂੰ ਬੁਲਾ ਕੇ ਕਹਿੰਦੇ ਵੀ ਭਾਈ ਇਹ ਰਿਪੋਰਟ ਆਪਦੀ ਵਾਪਸ ਲੈ ਲਾ। ਭਗਵੰਤ ਸਿਆਂ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਜੁਰਤ ਹੈ, ਤੇਰੇ ਲਾਏ ਹੋਏ SP, ਤੇਰੇ ਲਾਏ ਹੋਏ SSP ਸ਼ਰੇਆਮ ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਆ, ਉਹਨਾਂ ਨੂੰ ਬੁਲਾ ਕੇ ਧਮਕੀਆਂ ਦਿੰਦੇ ਆ ਵੀ ਆਹ ਰਿਪੋਰਟ ਵਾਪਸ ਲੈ, ਨਹੀਂ ਤੇਰੇ ਖਿਲਾਫ ਕਾਰਵਾਈ ਹੋ ਜੂ। ਤੇ ਹੋ ਵੀ ਗਈ। ਨਸ਼ਿਆਂ ਖਿਲਾਫ ਲੜਨ ਵਾਲੇ ਬੰਦੇ, ਪੰਜਾਬ ਦੀਆਂ ਕੁਰੀਤੀਆਂ, ਮਾੜੇ ਕੰਮਾਂ ਖਿਲਾਫ, ਮਾੜੇ ਬੰਦਿਆਂ ਖਿਲਾਫ ਬੋਲਣ ਵਾਲੇ ਬੰਦੇ ਅੱਜ ਚੱਕ ਕੇ NDPS ਦਾ ਪਰਚਾ ਦਰਜ ਕਰਕੇ ਨਾਲ ਪਾਸਕੋ ਐਕਟ ਲਾ ਕੇ ਵਿੱਚ ਹੀ ਮੜ੍ਹਤੇ ਤੇ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰਤੇ। ਇਹ 10 ਦਿਨ ਹੋ ਗਏ ਘਰ ਛੱਡੀ ਫਿਰਦੇ ਆ। ਹੁਣ ਇਹ ਡਰਾਮਾ ਜਿਹੜਾ ਅਸੀਂ ਪੁੱਛਣਾ ਚਾਹੁੰਦੇ ਆ ਵੀ ਕਿਉਂ ਕੀਤਾ ਜਾ ਰਿਹਾ ਜਾਂ ਕਿਉਂ ਆਵਾਜ਼ ਦੱਬੀ ਜਾ ਰਹੀ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇੱਥੋਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਚੈਲੰਜ ਕਹਿ ਲਓ, ਚੁਣੌਤੀ ਕਹਿ ਲਓ, ਅਸੀਂ ਕਹਿੰਦੇ ਭਾਈ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇਹ ਬੰਦੇ ਸਾਡੇ ਕੋਲੇ ਬੈਠੇ, ਫੜ ਲਓ ਆ ਕੇ ਜੇ ਫੜਨੇ ਆ।
ਇਹ ਇੱਥੇ ਨਹੀਂ ਗੱਲ ਰੁਕਣੀ। ਇਹ ਪਹਿਲੇ ਤੁਹਾਡੇ ਜਿੰਨੇ ਗਲਾਂ ਦੇ ਵਿੱਚ ਪਏ ਹੋਏ ਗਲਾਵੇਂ ਤੁਹਾਡੇ ਪਏ ਆ, ਤੁਹਾਡੇ ਜੋ ਹਾਲਾਤ ਬਣੇ ਆ ਪੰਜਾਬ ਦੇ, ਉਹ ਸੁਧਾਰ ਲਓ। ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ, ਲੋਕਾਂ ਦੀ ਗੱਲ ਕਰਦੇ ਆ, ਨਸ਼ਿਆਂ ਖਿਲਾਫ ਗੱਲ ਕਰਦੇ ਆ, ਉਹਨਾਂ ਖਿਲਾਫ ਇਹ ਕਾਰਵਾਈਆਂ ਬੰਦ ਕਰ ਭਗਵੰਤ ਸਿਆਂ। ਕਿੰਨਿਆਂ ਕੁ ਬੰਦਿਆਂ ਦੀਆਂ ਤੂੰ ਜ਼ਬਾਨਾਂ ਬੰਦ ਕਰ ਦੇਂਗਾ? ਕਿੰਨੇ ਕੁ ਮੀਡੀਆ ਨੂੰ ਦੱਬ ਦੇਂਗਾ? ਬਹੁਤਾ ਮੀਡੀਆ, ਤੁਹਾਨੂੰ ਵੀ ਪਤਾ ਹੀ ਹਾਲਾਤ ਮੀਡੀਆ ਦੇ ਕੀ ਹੋਏ ਖੜੇ ਆ। ਐਡੀਆਂ ਐਡੀਆਂ ਘਟਨਾਵਾਂ ਹੋਣ ਜਾਣ ਤੇ ਜਿਹੜਾ ਮੁੱਖ ਧਾਰਾ ਦਾ ਮੀਡੀਆ ਉਹ ਚੁੱਪ ਰਵੇ, ਇੱਥੋਂ ਸਮਝ ਲੱਗਦੇ ਮੀਡੀਆ ਕਿਸ ਹੱਦ ਤੱਕ ਇਹਨਾਂ ਨੇ ਆਪਣੇ ਕਾਬੂ ਕੀਤਾ ਹੋਇਆ। ਸੋ ਇੱਕ ਤਾਂ ਗੱਲ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਜਾਰੀ ਕਰਾਏ ਆ, ਉਹਨੂੰ ਰੱਦ ਕਰਾਇਆ ਜਾਵੇ ਤੇ ਦੂਜਾ ਇਹਦੀ ਇਨਕੁਆਇਰੀ ਕਰਕੇ ਜੇ ਇਹ ਬੰਦੇ ਸ਼ਾਮਲ ਨੇ, ਜੇ ਇਹ ਬੰਦੇ ਨਸ਼ਾ ਪੀਂਦੇ ਵੀ ਐ, ਅਸੀਂ ਕਹਿੰਦਾ ਪਰਚਾ ਦਿਓ, ਐਨਡੀਪੀਐਸ ਵੇਚਣ ਦਾ ਵੀ ਦੇ ਦਿਓ ਚਾਹੇ, ਪਰ ਨਜਾਇਜ਼ ਕਿਸੇ ਦੇ ਉੱਤੇ ਤੁਸੀਂ, ਸਾਡੀਆਂ ਇਹ ਸਾਰੇ ਟੀਮ ਹੈ ਜੋ ਸਾਡੀ ਕਾਲੇ ਪਾਣੀਆਂ ਦੀ ਟੀਮ ਬਣੀ ਹੋਈ ਹੈ, ਅਸੀਂ ਸਾਰੇ ਉਹਦੇ ਮੈਂਬਰ ਆ। ਇਹ ਇਕੱਲੇ ਇਕੱਲੇ ਬੰਦੇ ਨੂੰ, ਲੁਧਿਆਣੇ ਵਾਲੇ ਬੰਦੇ ਸਾਡੇ ਅੱਡ ਟਾਰਗੇਟ ਕੀਤੇ ਜਾ ਰਹੇ ਆ, ਮੋਗੇ ਦੇ ਅੱਡ ਕੀਤੇ ਜਾ ਰਹੇ ਆ, ਰੋਪੜ ਵਾਲੇ ਅੱਡ, ਇਹ ਇਕੱਲੇ ਇਕੱਲੇ ਬੰਦਿਆਂ ਨੂੰ ਇਹ ਕਿਸੇ ਨਾ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਸਰਕਾਰ ਫਸਾ ਕੇ, ਡਰਾ ਕੇ, ਧਮਕਾ ਕੇ, ਉਹਦੀ ਜ਼ਬਾਨ ਬੰਦ ਕਰਕੇ ਉਹਨੂੰ ਘਰੇ ਬਿਠਾਉਣਾ ਚਾਹੁੰਦੀ ਹੈ। ਪਹਿਲਾ ਤਾਂ ਮੁੱਦਾ ਸਾਡਾ ਇਹ ਸੀ ਜਿਹੜਾ ਅਸੀਂ ਇਸ ਆਧਾਰ ਦੇ ਉੱਤੇ ਅਸੀਂ ਗੱਲ ਕੀਤੀ ਹੈ ਵੀ ਇਹ ਜਿਹੜਾ ਮਸਲਾ ਹੈ, ਇਹ ਅਸੀਂ ਕਿਸੇ ਵੀ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਤਰੀਕੇ ਦੇ ਨਾਲ। ਜੇ ਤੁਸੀਂ ਸਾਡੇ ਬੰਦਿਆਂ ਨੂੰ ਐਂ ਚੱਕਣ ਲੱਗ ਗਏ, ਪਰਚੇ ਦੇਣ ਲੱਗ ਗਏ, ਜੇਲ੍ਹਾਂ ਸੁੱਟਣ ਲੱਗ ਗਏ, ਤਾਂ ਅਸੀਂ ਘਰੇ ਬੈਠਣ ਵਾਲੇ ਨਹੀਂ। ਚਾਹੇ ਫਿਰ ਸਾਨੂੰ ਵੀ ਚੱਕ ਕੇ ਅੰਦਰ ਦੇ ਦਿਓ। ਉਹ ਪਹਿਲਾਂ ਵੀ ਭਗਵੰਤ ਸਿੰਘ ਕਈ ਬੰਦਿਆਂ ਨੂੰ ਝੂਠੇ ਮੁਕੱਦਮੇ ਦੇ ਕੇ ਉਹਨਾਂ ਨੂੰ ਅੰਦਰ ਕਰ ਚੁੱਕੇ ਆ, ਪਰ ਐ ਪੰਜਾਬੀਆਂ ਦੀ ਆਵਾਜ਼ ਦੱਬੀ ਨਹੀਂ ਜਾਣੀ। ਦੂਜੀ ਗੱਲ ਜਿਹੜੀ ਅੱਜ ਦਾ ਤਾਜ਼ਾ ਮੁੱਦਾ, ਇਹ ਤੇ ਵੀ ਮੈਂ, ਬਾਈ ਤਾਂ ਮੈਨੂੰ ਰੋਕਦਾ ਸੀ, ਕਹਿੰਦਾ ਬਾਈ ਗੱਲ ਨਾ, ਕਹਿੰਦਾ ਤੂੰ ਰੱਖਿਆ ਕਰੀਂ, ਪਰ ਇਹ ਸਾਰੀ ਇਸ ਮੁੱਦੇ ਤੋਂ ਧਿਆਨ ਭਟਕ ਕੇ ਦੂਜੇ ਪਾਸੇ ਚਲਿਆ ਜਾਂਦਾ, ਕਿਉਂਕਿ ਮੀਡੀਆ ਨੂੰ ਵੀ ਉਹੋ ਜਿਹੀਆਂ ਖਬਰਾਂ, ਗੰਭੀਰ ਖਬਰ ਜਿਹੜੀ ਹੈਗੀ ਆ ਉਹ ਦਬ ਜਾਂਦੀ ਆ ਤੇ ਜਿਹੜੀ ਹਲਕੀ ਫੁਲਕੀ ਖਬਰ ਹੁੰਦੀ ਆ ਉਹ ਜ਼ਿਆਦਾ ਚੱਲਦੀ ਆ। ਪਰ ਇਹ ਗੱਲ ਕਰਨੀ ਵੀ ਬਣਦੀ ਆ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਲੱਗਦੇ ਰਹੇ ਨੇ ਗਦਰੀ ਬਾਬਿਆਂ ਦੇ, ਮੇਲੇ ਲੱਗਦੇ ਸਾਡੇ ਯੋਧਿਆਂ ਦੇ, ਸੂਰਮਿਆਂ ਦੇ, ਸ਼ਹੀਦਾਂ ਦੇ। ਹੁਣ ਤੁਸੀਂ ਦੇਖੋ, ਗੇ ਪ੍ਰਾਈਡ ਟੈਂਪੂਆਂ ਦਾ ਮੇਲਾ 27 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਕਰਾਇਆ ਜਾ ਰਿਹਾ। ਹੈਰਾਨੀ ਦੀ ਗੱਲ ਦੇਖੋ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਤਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ 'ਚ, ਕਿਸੇ ਪੁਲਿਸ 'ਚ। ਤੇ ਪੰਜਾਬ, ਉਹ ਵੀ ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ 27 ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਉੱਥੇ ਕੋਈ ਗੱਲਬਾਤ ਵਾਪਰਦੀ ਆ, ਉਹਦੀ ਜ਼ਿੰਮੇਵਾਰ ਸਰਕਾਰ ਹੈ, ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਜੀਪੀ ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਮੇਲੇ ਨਹੀਂ ਲੱਗਣ ਦੇਣੇ। ਇਹਦਾ ਕਾਰਨ ਕੀ ਹੈ? ਕੀ ਹੁਣ ਸਾਡੇ ਜਵਾਕ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਉਹਨਾਂ ਤੋਂ ਪ੍ਰੇਰਨਾ ਲੈਣਗੇ, ਸੇਧ ਲੈਣਗੇ?
ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਵੱਧ ਰਿਹਾ। ਮੈਂ ਤੁਹਾਡੇ ਮੀਡੀਆ ਨੂੰ ਵੀ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਭਾਈ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਮੰਨਦੇ ਆ ਸਦੀਆਂ ਤੋਂ ਲੈ ਕੇ ਕੰਮ ਚੱਲਿਆ ਹੀ ਆਉਂਦਾ, ਜਿਉਂ ਬੰਦਾ ਦੁਨੀਆ ਸਾਜੀ ਹੈ ਚੱਲਿਆ ਤੁਰਿਆ ਆਉਂਦਾ। ਪਰ ਜੇ ਤੁਸੀਂ ਭਾਈ ਕੋਈ ਇਹੋ ਜਿਹਾ ਕੁੱਤਾ ਬਿੱਲਾ ਕੰਮ ਕਰਨਾ, ਲੁਕ ਛਿਪ ਕੇ ਕਰ ਲਓ, ਦੁਨੀਆ ਕਰਦੀ ਰਹੀ ਹੈ। ਤੁਸੀਂ ਹੁਣ ਮੇਲੇ ਲਾਉਣ ਲੱਗ ਗਏ ਯਾਰ, ਸ਼ਰੇਆਮ ਲਲਕਾਰੇ ਮਾਰ ਰਹੇ ਹੋ ਸੜਕਾਂ ਤੇ ਆ ਕੇ ਵੀ ਹਾਂ ਇਹ ਤਾਂ pride parade, gay pride parade ਬਣਾ ਰਹੇ ਹੋ ਤੁਸੀਂ, ਟੈਂਪੂਆਂ ਦਾ ਮੇਲਾ ਕਰਾ ਰਹੇ ਹੋ। ਸੋ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਦੇਖੋ ਇਹਦਾ ਅਸਰ, ਬਾਹਲੇ ਲੋਕ ਸਵਾਲ ਕਰਦੇ ਆ, ਫਿਰ ਸੋਨੂੰ ਕੀ ਆ, ਅਗਲੇ ਦੀ ਜ਼ਿੰਦਗੀ ਆ, ਨਿੱਜੀ ਜ਼ਿੰਦਗੀ ਆ, ਜੋ ਮਰਜ਼ੀ ਕਰੇ। ਨਿੱਜੀ ਜ਼ਿੰਦਗੀ ਦਾ ਇਹ ਨਹੀਂ ਮਤਲਬ ਹੁੰਦਾ ਵੀ ਕੱਲ੍ਹ ਨੂੰ ਮੈਂ ਨੰਗਾ ਹੋ ਕੇ ਸੜਕ ਤੇ ਖੜ੍ਹ ਜਾਊਂਗਾ, ਮੇਰੀ ਨਿੱਜੀ ਜ਼ਿੰਦਗੀ ਹੈ। ਉਹ ਸਮਾਜਿਕ ਕੋਈ ਸੱਭਿਅਤਾਵਾਂ ਦੀਆਂ ਜਿਹੜੀਆਂ ਆਪਦੀਆਂ ਮਨ ਮਰਿਆਦਾ ਹੁੰਦੀਆਂ ਨੇ, ਕਾਇਦੇ ਕਾਨੂੰਨ ਹੁੰਦੇ ਨੇ, ਇਹ ਨਹੀਂ ਹੁੰਦਾ। ਸੋ ਇਸ ਕਰਕੇ ਇਹਨਾਂ ਤੋਂ ਮੈਂ ਗੱਲ ਇਹੀ ਮੈਂ ਵਾਰ-ਵਾਰ ਦੁਹਰਾਉਣਾ ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ ਆ ਜਦੋਂ ਓਲੰਪਿਕ ਹੋਈ ਹੈ, ਓਲੰਪਿਕ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਓਪਨ ਸੈਰਾਮਨੀ ਓਲੰਪਿਕ ਦੀ, ਉਹ ਇਹਨਾਂ ਤੋਂ ਕਰਾਈ ਗਈ ਹੈ। ਇਹਨਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨਿਤ ਕੀਤਾ ਜਾ ਰਿਹਾ। ਹੁਣ ਮੇਲੇ ਹੋਣੇ ਸ਼ੁਰੂ ਹੋ ਗਏ, ਤਾਂ ਫਿਰ ਸਾਡੀਆਂ ਨਸਲਾਂ ਤਾਂ ਵਿਗੜ ਗਈਆਂ, ਖਤਮ ਹੋ ਗਈਆਂ ਨਸਲਾਂ। ਤਾਂ ਸਾਡੀਆਂ ਨਸਲਾਂ ਹਰੀ ਸਿੰਘ ਨਲੂਏ ਵਰਗੇ ਨਹੀਂ ਫਿਰ ਬਣਨਗੀਆਂ, ਬਾਬਾ ਬੰਦਾ ਸਿੰਘ ਬਹਾਦਰ ਵਰਗੀਆਂ ਨਹੀਂ ਬਣਨਗੀਆਂ। ਉਹ ਅਣਖਾਂ, ਉਹ ਜੁਰਤਾਂ, ਉਹ ਦਲੇਰੀਆਂ ਨਹੀਂ ਆਉਣਗੀਆਂ ਸਾਡੇ ਜਵਾਕਾਂ, ਸਾਡੇ ਨਸਲਾਂ ਦੇ ਵਿੱਚ। ਉਹ ਫਿਰ ਇਹਨਾਂ ਵੱਲ ਨੂੰ ਦੇਖ ਕੇ ਵੀ ਦੇਖੋ ਕਿੰਨੀ ਚੜ੍ਹਾਈ ਹੈ ਟੈਂਪੂਆਂ ਦੀ, ਉਹ ਭਰਾਵੋ ਉਧਰ ਨੂੰ ਹੋ ਜਾਣਗੇ। ਸੋ ਇੱਥੋਂ ਅਸੀਂ ਐਲਾਨ ਵੀ ਕਰਦੇ ਹਾਂ ਵੀ ਅਸੀਂ ਇਹ ਮੇਲੇ ਮੂਲੇ ਪੰਜਾਬ ਦੀ ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਕਿਤੇ ਧਰਤੀ ਤੇ ਪੰਜਾਬ ਦੀ ਤੇ ਅਸੀਂ ਮੇਲੇ ਨਹੀਂ ਹੋਣ ਦੇਣੇ। ਦੂਜਾ ਸਾਡਾ ਐਲਾਨ ਇਹ ਵੀ ਆ ਵੀ ਤੁਸੀਂ ਫੜਨਾ ਆ ਲੰਬਾਈ ਸਾਡੇ ਕੋਲੇ ਫੜ ਕੇ ਅੰਦਰ, ਸਾਨੂੰ ਵੀ ਫੜ ਲਓ, ਮੈਨੂੰ ਫੜ ਲਓ, ਤੁਹਾਨੂੰ ਫੜ ਲਓ, ਫੜ ਲਓ। ਜੇ ਭਗਵੰਤ ਸਿਆਂ ਤੇਰੇ ਕੋਈ ਇਸ ਤਰ੍ਹਾਂ ਤੇਰੇ ਕੋਈ ਰਹਿੰਦੀ ਆ ਰੀਝ, ਵੈਸੇ ਤੂੰ ਸਾਰੀਆਂ ਕਰ ਰਿਹਾ ਆ। ਝੂਠੇ ਪੁਲਿਸ ਮੁਕਾਬਲਿਆਂ ਦੀ ਕਹਾਣੀ ਤੂੰ ਸ਼ੁਰੂ ਕਰਤੀ। ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਘੱਟੋ ਘੱਟ 150 ਮੁੰਡਾ ਪੰਜਾਬ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਾ ਚੁੱਕਿਆ। ਇਹ ਪਿੱਛੇ ਜਿਹੇ ਡਰਾਮਾ ਕਰਦਾ ਸੀਗਾ, ਅਸੀਂ ਜੀ ਪੰਚਾਇਤੀ ਜ਼ਮੀਨਾਂ ਛੁਡਾ ਰਹੇ ਹਾਂ, ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਦੱਬੀਆਂ ਹੋਈਆਂ ਨੇ, ਕਿੰਨੀਆਂ ਕੁ ਛੁਡਾ ਲਈਆਂ, ਉਹ ਵੀ ਡਰਾਮਾ ਸੀ। ਆ ਅੱਖਾਂ ਖੁੱਲ੍ਹ ਗਈਆਂ 3 ਸਾਲਾਂ ਬਾਅਦ, ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰਤਾ। ਕਿਉਂ? ਦਿੱਲੀ 'ਚ ਅਗਲਿਆਂ ਨੇ ਲੋਟਰੀ ਲਵਾਤੀ, ਲੱਗਿਆ ਵੀ ਹੁਣ ਪੰਜਾਬ ਵੀ ਗਿਆ, ਹੁਣ ਇੱਧਰ ਨੂੰ ਡਰਾਮਾ ਸ਼ੁਰੂ ਕਰਤਾ। ਅਸੀਂ ਵੀ ਕਹਿੰਦੇ ਵੀ ਨਸ਼ੇ ਖਤਮ ਹੋਣੇ ਚਾਹੀਦੇ, ਪਰ ਇਹ ਆਹ ਡਰਾਮਾ ਨਾ ਕਰੋ। ਇਹ ਜਿਹੜਾ ਜੋਗੀ ਮਾਡਲ ਲਿਆ ਏ, ਉਹ ਜਿਵੇਂ ਯੂਪੀ ਚੱਲਿਆ ਬੁਲਡੋਜ਼ਰ, ਉਹ ਸੁਪਰੀਮ ਕੋਰਟ ਨੇ ਉੱਥੇ ਪਾਬੰਦੀ ਲਾਤੀ, ਇਹ ਵੀ ਲੱਗ ਜਾਣੀ ਹੈ। ਲੈ ਕੱਲ੍ਹ ਨੋਟ ਰੱਖ ਲਿਓ, ਹੱਦ ਇਹ 2-3 ਮਹੀਨੇ ਹੋਰ ਚੱਲੂ ਡਰਾਮਾ, ਫਿਰ ਠੱਪ ਆ ਕੰਮ। ਸੋ ਡਰਾਮਿਆਂ ਨਾਲ, ਚੁਟਕਲਿਆਂ, ਕਹਾਣੀਆਂ ਨਾਲ ਭਗਵੰਤ ਸਿਆਂ ਸਰਕਾਰਾਂ ਨਹੀਂ ਚੱਲਣੀਆਂ। ਜੇ ਤੇਰੇ 'ਚ ਹਿੰਮਤ ਆ ਤਾਂ ਤੂੰ ਉਹਨਾਂ ਜਿਹੜੀਆਂ ਪੁਲਿਸ ਦੇ ਵਿੱਚ ਵੱਡੀਆਂ ਕਾਲੀਆਂ ਭੇਡਾਂ ਬੈਠੀਆਂ ਨੇ, ਜਿਹੜੇ ਤੇਰੇ ਆਈਪੀਐਸ ਬੈਠੇ ਨੇ, ਜਿਹੜੇ ਵੱਡੇ ਵੱਡੇ ਕੰਮ ਕਰ ਰਹੇ ਨੇ, ਜਿਹੜੇ ਸ਼ਰੇਆਮ ਇਲਜ਼ਾਮ ਵੀ ਲੱਗਿਆ, ਪਰਚੇ ਵੀ ਦਰਜ ਹੋਇਆ, ਉਹਨਾਂ ਦੇ ਘਰ ਢਾਹ ਕੇ ਦਿਖਾ, ਉਹਨਾਂ ਨੂੰ ਫੜ ਕੇ ਦਿਖਾ, ਫਿਰ ਅਸੀਂ ਮੰਨਾਂਗੇ। ਹੁਣ ਅਗਲੀ ਗੱਲ ਮੈਂ ਚੰਦ ਕੁ ਮਿੰਟਾਂ ਦੇ ਵਿੱਚ ਹੀ ਲੁੰਬਾ ਜੀ ਨੂੰ 60,000 ਨੌਕਰੀ ਦੇਤੀ, ਕੋਈ ਬੀਬੀ ਖੜ੍ਹੀ ਕਰ ਲੈਂਦੇ ਆ, ਕੋਈ ਨੌਜਵਾਨ ਖੜ੍ਹਾ ਹੋ ਜਾਂਦਾ ਜੀ, ਮੈਂ ਕੈਨੇਡਾ ਤੋਂ ਆਇਆ ਜੀ, ਮੈਂ ਦੋ ਮੈਨੂੰ ਜੁਆਇਨਿੰਗ ਲੈਟਰ ਮਿਲ ਗਏ ਜੀ, ਮੈਨੂੰ ਤਿੰਨ ਮਿਲ ਗਏ ਜੀ। ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲਾਈਨਮੈਨ ਰੱਖੇ ਆ, ਜਿਹਦੇ ਵਿੱਚੋਂ 180 ਬੰਦੇ ਇਕੱਲੇ ਹਰਿਆਣੇ ਦੇ। ਕੋਈ ਜਵਾਬ ਦੇਊਗਾ? ਸਾਡੇ ਹੱਕਾਂ ਤੇ ਐਂ ਡਾਕੇ ਵੱਜ ਰਹੇ ਆ, ਬਾਹਰਲੇ ਸੂਬਿਆਂ ਦੇ ਆ ਕੇ ਬੰਦੇ ਸਾਡੀਆਂ ਨੌਕਰੀਆਂ ਲੈ ਰਹੇ ਆ, ਖਾ ਰਹੇ ਆ। ਸਾਡੇ ਨੌਜਵਾਨ ਬੇਰੁਜ਼ਗਾਰ ਹੋ ਕੇ ਬਾਹਰ ਨੂੰ ਭੱਜ ਰਹੇ ਆ ਜ਼ਮੀਨਾਂ ਵੇਚ ਕੇ, ਜਾਂ ਨਸ਼ਿਆਂ ਵੱਲ ਮੁੜ ਰਹੇ ਨੇ, ਜਾਂ ਕੋਈ ਗੈਂਗਵਾਰ 'ਚ ਮਰ ਰਹੇ ਨੇ। ਤੇ ਇਹ ਡਰਾਮੇ ਮੁੱਖ ਮੰਤਰੀ ਰੋਜ਼ ਕਰਦਾ, ਵੱਡੇ ਵੱਡੇ ਬੋਰਡ ਲਾ ਦਿੰਦਾ, ਮੈਂ 60,000 ਨੌਕਰੀ ਦੇਤੀ, ਮੈਂ 62,000 ਨੌਕਰੀ ਦੇਤੀ। ਇਹ ਤੇ ਕੋਈ ਸਵਾਲ ਹੋਊਗਾ? ਅਸੀਂ ਇਹ ਤੇ ਵੀ ਸਵਾਲ ਕੀਤਾ ਵੀ ਜੇ ਹਿਮਾਚਲ ਦਾ ਕਾਨੂੰਨ ਹੈ, ਜੇ ਉੱਤਰਾਖੰਡ ਦਾ ਕਾਨੂੰਨ ਹੈ, ਜੇ ਰਾਜਸਥਾਨ ਦਾ ਕਾਨੂੰਨ ਹੈ, ਆ ਪਿੱਛੇ ਜੇ 20 ਦਿਨ ਪਹਿਲਾਂ ਹੀ ਹਲੇ ਪੁਸ਼ਕਰ ਧਾਮੀ ਉੱਤਰਾਖੰਡ ਵਾਲਾ ਜਿਹੜਾ ਮੁੱਖ ਮੰਤਰੀ ਆ, ਉਹਨੇ ਐਲਾਨ ਕੀਤਾ ਕੈਬਨਿਟ ਦੇ ਵਿੱਚ ਕਿ ਇੱਥੇ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ।
Land act.
ਤੇ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਹੇ? ਪੰਜਾਬ ਨੂੰ ਸ਼ਾਮਲਾਟ ਕਿਉਂ ਬਣਾਇਆ ਜਾ ਰਿਹਾ? ਪੰਜਾਬ ਦੀ ਡੈਮੋਗ੍ਰਾਫੀ ਕਿਉਂ ਬਦਲੀ ਜਾ ਰਹੀ ਹੈ? ਬਹੁਤ ਵੱਡਾ ਸਵਾਲ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਵਾਹਨ ਤੋਰਿਆ ਹੋਇਆ, ਪੂਰੇ ਪੰਜਾਬ 'ਚ ਪਿੰਡ ਪਿੰਡ, ਜ਼ਿਲ੍ਹਿਆਂ 'ਚ, ਸ਼ਹਿਰਾਂ 'ਚ ਜਾ ਰਹੇ ਹਾਂ, ਇਹੀ ਗੱਲਾਂ ਲੋਕਾਂ ਨਾਲ ਕਰ ਰਹੇ ਹਾਂ। ਇਹ ਇਸੇ ਕਰਕੇ ਸਾਡੀ ਸਾਰੀ ਟੀਮ ਦੇ ਮੈਂਬਰ ਆ, ਇਹਨਾਂ ਨੂੰ ਚੱਕ ਕੇ ਇੱਕ ਝੂਠੇ ਮੁਕੱਦਮੇ 'ਚ ਉੱਥੋਂ ਦੇ ਐਸਪੀਐਚ ਨੇ ਉਲਝਾਤਾ ਹੈ।
ਇੱਕ ਗੱਲ ਮੈਂ ਸਰਦਾਰ ਬਖਤੌਰ ਸਿੰਘ ਹੋਰਾਂ ਨਾਲ ਦੁਬਾਰਾ ਤਰਮੀਮ ਕਰ ਦਿੰਦਾ, ਉਸ ਗੱਲ ਤਰਮੀਮ।